ਸਤਿ ਸ਼੍ਰੀ ਅਕਾਲ ਜੀ। ਆਪਣੀ ਅਗਲੀ ਕਵਿਤਾ ਚੁੱਪ ਦੀ ਅਵਾਜ਼ ਦੇ ਵਿੱਚੋਂ ਗੀਤ ਹੈਗਾ ਮਰਜ਼ ਇਸ਼ਕ ਦੀ ਲਾਈ। ਸਾਨੂੰ ਮਰਜ਼ ਇਸ਼ਕ ਦੀ ਲਾਈ, ਸਾਡੀ ਜਾਨ ਲਬਾਂ ਤੇ ਆਈ, ਉਹ ਮੇਰੇ ਹਾਣ ਦਿਆ, ਸਾਨੂੰ ਮਰਜ਼ ਇਸ਼ਕ ਦੀ ਲਾਈ। ਟੁੱਟੇ ਆ ਅੱਧੀ ਰਾਤ ਅਰਸ਼ਾਂ ਦੇ ਤਾਰੇ ਵੇ, ਹੱਡੀਆਂ 'ਚ ਲੱਭ ਗਏ ਨੇ ਤੱਤਾ ਤੱਤਾ ਪਾਰਾ ਵੇ। ਹੱਡੀਆਂ 'ਚ ਲੱਥ ਗਿਆ ਤੱਤਾ ਤੱਤਾ ਪਾਰਾ ਵੇ। ਜਿੰਦ ਰੋ ਰੋ ਦੇ ਦੁਹਾਈ, ਸਾਡੀ ਜਾਨ ਲਬਾਂ ਤੇ ਆਈ, ਉਹ ਮੇਰੇ ਹਾਣ ਦਿਆ, ਸਾਨੂੰ ਮਰਜ਼ ਇਸ਼ਕ ਦੀ ਲਾਈ। ਸਾਉਣ ਦਾ ਮਹੀਨਾ ਬਾਗੀ ਮੋਰ ਬੋਲਦੇ ਨੇ ਮੋਰ ਵੇ, ਦੁੱਖ ਦੁੱਖ ਸਗੋਂ ਸਾਡੜੇ ਨੇ ਵੱਧ ਗਏ ਨੇ ਹੋਰ ਵੇ। ਕਾਲੀ ਕੋਇਲ ਕਿਤੇ ਕੁਰਲਾਈ, ਸਾਡੀ ਜਾਨ ਲਬਾਂ ਤੇ ਆਈ, ਉਹ ਮੇਰੇ ਹਾਣ ਦਿਆ, ਸਾਨੂੰ ਮਰਜ਼ ਇਸ਼ਕ ਦੀ ਲਾਈ। ਪੁੰਨਿਆਂ ਦੀ ਰਾਤੜੀ ਤੇ ਕਿਰਨਾਂ ਦਾ ਮੇਲ ਵੇ, ਬੌੜੀ ਮੇਰੇ ਮੈਂ ਮਹਿਰਮਾ ਓਏ ਮਿਲਣੇ ਦਾ ਵੇਲ ਵੇ। ਸਾਡੀ ਜਾਨ ਲਬਾਂ। ਕਿੰਨੇ ਨਿਰਦਈ ਚਾਨਣੀ ਰੁੜਾਈ, ਸਾਡੀ ਜਾਨ ਲਬਾਂ ਤੇ ਆਈ, ਉਹ ਮੇਰੇ ਹਾਣ ਦਿਆ, ਸਾਨੂੰ ਮਰਜ਼ ਇਸ਼ਕ ਦੀ ਲਾਈ। ਰਾਹਾਂ ਵਿੱਚ ਬੈਠੀ ਜਿੰਦ ਹੋ ਗਈ ਅੱਜ ਮੈਲੀ ਵੇ, ਮਿੱਠੀ ਮਿੱਠੀ ਯਾਦ ਤੇਰੀ ਹੋ ਗਈ ਘਸਮੈਲੀ ਵੇ। ਸ਼ਿਵ ਸ਼ਿਵ ਰੋ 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 ਹੋ ਗਿਆ ਸ਼ਿਵ ਰੋ ਰੋ ਹੋ ਗਿਆ ਸ਼ੁਦਾਈ, ਸਾਡੀ ਜਾਨ ਲਬਾਂ ਤੇ ਆਈ, ਉਹ ਮੇਰੇ ਹਾਣ ਦਿਆ, ਸਾਨੂੰ ਮਰਜ਼ ਇਸ਼ਕ ਦੀ ਲਾਈ। ਇਹ ਸਨ ਜੀ ਸ਼ਿਵ ਕੁਮਾਰ ਬਟਾਲਵੀ ਜੀ, ਬੜੇ ਬੜੇ ਫਨਕਾਰ ਹੋਏ ਨੇ। ਸੋ ਅਗਲੀ ਕਵਿਤਾ ਅਗਲੇ ਦਿਨ। ਧੰਨਵਾਦ।